ਸਮਾਣਾ ਇਲਾਕੇ ਵਿੱਚ ਦੂਜੇ ਦਿਨ ਬਰਸਾਤ ਹੋਣ ਨਾਲ ਕਿਸਾਨਾਂ ਦੇ ਚਿਹਰੇ ਉੱਤੇ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ। ਬਰਸਾਤ ਹੋਣ ਨਾਲ ਝੋਨੇ ਦੀ ਫਸਲ ਨੂੰ ਭਾਰੀ ਲਾਭ ਮਿਲੇਗਾ। ਮੀਂਹ ਪੈਣ ਨਾਲ ਟਿਊਬਵੈੱਲ ਵੀ 2 ਦਿਨ ਕਿਸਾਨਾਂ ਨੂੰ ਨਹੀਂ ਚਲਾਉਣੇ ਪੈਣਗੇ ਤੇ ਇਸ ਨਾਲ ਜ਼ਮੀਨ ਹੇਠਲਾ ਪਾਣੀ ਵੀ ਬਚੇਗਾ। ਜਿੱਥੇ ਕਿਸਾਨਾਂ ਦੀਆਂ ਫਸਲਾਂ ਨੂੰ ਲਾਭ ਹੋਇਆ ਹੈ, ਉੱਥੇ ਮੀਂਹ ਪੈਣ ਨਾਲ ਜੀਵ ਜੰਤੂ ਤੇ ਆਮ ਜਨਜੀਵਨ ਨੂੰ ਵੀ ਕਾਫੀ ਗਰਮੀ ਤੋਂ ਰਾਹਤ ਮਿਲੀ ਹੈ। ਕਿਸਾਨਾਂ ਨੇ ਕਿਹਾ ਕਿ ਇਹ ਮੀਂਹ ਉਹਨਾਂ ਦੇ ਲਈ ਅਤੇ ਉਹਨਾਂ ਦੀਆਂ ਫਸਲਾਂ ਲਈ ਕਾਫੀ ਲਾਹੇਵੰਦ ਹੈ। ਲਗਾਤਾਰ ਬਰਸਾਤ ਹੋਈ ਤਾਂ ਹੋਰ ਜ਼ਿਆਦਾ ਫਾਇਦਾ ਕਿਸਾਨਾਂ ਦੀ ਝੋਨੇ ਦੀ ਫਸਲ ਤੇ ਜਿਹੜੀ ਦੂਜੀ ਫਸਲਾਂ ਦੀ ਬਿਜਾਈ ਕੀਤੀ ਹੈ, ਉਹਨਾਂ ਨੂੰ ਇਹ ਬਰਸਾਤ ਦਾ ਮਿਲੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਜੀ ਤੁਹਾਡਾ?
ਸੁੱਚਾ ਸਿੰਘ ਹੈ ਜੀ।
ਹਾਂ ਸੋ ਸਿੰਘ, ਜਿਹੜੀ ਬਰਸਾਤ ਹੋ ਰਹੀ ਹੈ, ਕੱਲ ਵੀ ਹੋਈ, ਅੱਜ ਦੂਜੇ ਦਿਨ ਬਰਸਾਤ ਸ਼ੁਰੂ ਹੋਈ ਹੈ।
ਹਾਂ।
ਕਿੰਨੇ ਕੁ ਲਾਹੇਵੰਦ ਹੈ ਜਿਸ ਤਰ੍ਹਾਂ ਗਰਮੀ ਪੈ ਰਹੀ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਾਇਦਾ।
ਦੱਸੋ, ਕਿਹੜੀ ਕਿਹੜੀ ਫਸਲਾਂ ਨੂੰ ਫਾਇਦਾ ਪਹੁੰਚੇਗਾ ਇਹਦਾ?
ਹਾਂ, ਜੀਰੀ ਨੂੰ ਜੀ, ਜੀਰੀ ਇੱਥੇ ਮੇਨ, ਜੀਰੀ ਨੂੰ ਬਹੁਤ ਫਾਇਦਾ। ਹਾਂ, ਪਹਿਲਾਂ ਤਾਂ ਧਰਤੀ ਮੱਚੀ ਪਈ ਸੀ ਬਿਲਕੁਲ, ਇਹ ਇੱਕ ਖੇਤ ਵੀ ਨਹੀਂ ਭਰਦਾ ਸੀ। ਲਾਈਟ ਗੌਰਮੈਂਟ 8 ਘੰਟੇ ਕਹੀ ਜਾਂਦੀ ਹੈ, ਉਹ 6 ਕੁ ਘੰਟੇ ਜਾਂਦੀ, 10 ਵਾਰੀ ਊਂ ਟ੍ਰਿਪ ਕਰਦੀ, ਇੱਕ ਖੇਤ ਵੀ ਨਹੀਂ ਭਰਦੀ ਸੀ। ਇਹ ਸਾਰਾ ਕੰਮ ਹੀ ਮੀਂਹ ਨਾਲ ਚੱਲਣਾ।
ਪਰ ਹੁਣ ਮੀਂਹ ਤੇ ਇਸ ਤਰ੍ਹਾਂ ਪੈ ਰਿਹਾ ਹੈ, ਇਹਦੇ ਨਾਲ ਮਤਲਬ ਜ਼ਮੀਨੀ ਪਾਣੀ ਵੀ ਫਾਇਦਾ ਹੋਵੇਗਾ ਜ਼ਮੀਨ ਦੇ ਪਾਣੀ।
ਬਹੁਤ ਫਾਇਦਾ, ਬਹੁਤ ਫਾਇਦਾ। ਨੀਚੇ ਵਾਲਾ ਪਾਣੀ ਵੀ ਬਚੂਗਾ। ਹਾਂਜੀ, ਅੱਛਾ, ਜੋ ਕੁਦਰਤੀ ਪਾਣੀ ਦਾ ਰੰਗ ਰੂਪ ਆ ਫਸਲ ਦਾ, ਉਹ ਤਾਂ ਵੱਖਰਾ ਹੀ ਆ।
ਇਹਦਾ ਕਿਸ ਤਰ੍ਹਾਂ ਲੱਗਦਾ ਹੈ ਮੀਂਹ, ਜਿਸ ਤਰ੍ਹਾਂ ਜਿਹੜਾ ਮੀਂਹ ਪੈਂਦਾ ਹੈ ਜਾਂ ਜਿਹੜਾ ਟਿਊਬਵੈੱਲ ਦਾ ਪਾਣੀ ਲਾਉਂਦੇ ਆ, ਇਹ ਫਸਲ ਨੂੰ ਕਿਵੇਂ ਲੱਗਦਾ ਹੈ?
ਇਹ ਉਹਦੇ ਨਾਲੋਂ ਕਿਤੇ ਵੱਧ ਵਧੀਆ ਲੱਗਦਾ ਜੀ, ਇਹ ਕਿਤੇ ਵਧੀਆ ਲੱਗਦਾ ਟਿਊਬਵੈੱਲ ਵਾਲੇ ਨਾਲ ਨਹੀਂ।
ਲਾਹੇਵੰਦ।
ਹਾਂ, ਜਿਸ ਤਰ੍ਹਾਂ ਖਾਦ ਵਗੈਰਾ ਹੋ ਗਈ।